ਕੋਆਪਰੇਟਿਵ ਬੈਂਕ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਵਿਰੋਧੀ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਕੰਮ ਮੁਕੰਮਲ ਕਰੋ, ਮੁਕੰਮਲ ਕਰੋ, ਮੁਕੰਮਲ ਕਰੋ। ਕਿਸਾਨਾਂ ਨੂੰ ਲਿਮਟਾਂ ਦੇਣ ਲਈ ਮੁਕੰਮਲ ਕਰੋ, ਮੁਕੰਮਲ ਕਰੋ, ਮੁਕੰਮਲ ਕਰੋ। ਕੋਆਪਰੇਟਿਵ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੈਂਕ ਅਧਿਕਾਰੀ
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬੈਂਕ ਅਧਿਕਾਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਾਮ ਕੀ ਹੈ ਜੀ?
ਬੂਟਾ ਬੂਟਾ ਸਿੰਘ ਜੀ।
ਬੂਟਾ ਸਿੰਘ ਜੀ, ਤੁਹਾਡੀ ਸੁਸਾਇਟੀ ਦਾ ਨਾਮ ਕੀ ਹੈ? ਤੁਸੀਂ ਕਿੱਥੇ ਵਰਕ ਕੰਮ ਕਰਦੇ ਹੋ?
ਮੈਂ cooperative society Jangiana, district Barnala, delegate Punjab.
ਅੱਜ ਤੁਸੀਂ ਇੱਥੇ ਕਿਉਂ ਨਾਅਰੇਬਾਜ਼ੀ ਕਰ ਰਹੇ ਹੋ? ਕੀ ਵਜ੍ਹਾ ਕਰ ਰਹੇ ਹੋ?
ਅਸੀਂ ਨਾਅਰੇਬਾਜ਼ੀ ਕਰਨਾ ਸਾਡਾ ਕੋਈ ਸ਼ੌਂਕ ਨਹੀਂਗਾ, ਇਸ ਕਰਕੇ ਕਰ ਰਹੇ ਹਾਂ ਕਿ ਅਸੀਂ ਵੀਹ ਤਿੰਨ ਦੋ ਹਜ਼ਾਰ ਪੱਚੀ ਦੀ ਮਾਨਯੋਗ ਰਜਿਸਟਰਾਰ ਸਾਹਿਬ ਦੀ ਇੱਕ ਚਿੱਠੀ ਆ, ਜਿਹਦੇ ਵਿੱਚ ਕਿਸਾਨਾਂ ਦੀਆਂ ਲਿਮਟਾਂ ਨੂੰ ਮੁਕੰਮਲ ਤੌਰ ਦੇ ਉੱਤੇ ਰੀਨਿਊ ਕਰਨ ਲਈ ਹਦਾਇਤ ਕੀਤੀ ਜਾਂਦੀ ਆ। ਉਹਦੇ ਵਿੱਚ ਪਹਿਲਾਂ ਸਾਨੂੰ ਮਹਿਕਮੇ ਬੰਨਿਓ ਜਿਹੜੀ ਰਿਪੋਰਟਾਂ ਸਪੋਰਟੀ ਆ, ਉਹ ਸੀ ਫਾਰਮਾਂ ਦੇ ਉੱਤੇ ਗਲਤ ਕੀਤੀ ਗਈ, ਉਹਦੇ ਵਿੱਚ ਖੱਜਲ ਖੁਆਰੀ ਦਾ ਖਾਮਿਆਜ਼ਾ ਭੁਗਤਣਾ ਪਿਆ। ਜਦੋਂ ਕਿ ਹੁਣ ਉੱਥੋਂ ਲੜ ਭਿੜ ਕੇ ਅਸੀਂ ਕੋਆਪਰੇਟਿਵ ਬੈਂਕ ਦੇ ਸੀਬੀ ਸੰਗਰੂਰ ਦੇ ਨਾਲ ਸਾਡਾ ਜੋ ਲੈਣ ਦੇਣ ਚੱਲਦਾ ਹੈ, ਉਹ ਇੱਥੇ ਸੀ ਫਾਰਮ ਲਿਆਂਦੇ ਗਏ। ਹੁਣ ਇਹਨਾਂ ਬੰਨਿਓ ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਕੌਣ ਇੱਥੇ ਗਲਤ ਹੈ, ਕੌਣ ਠੀਕ ਹੈ, ਨਾ ਕੋਈ ਚਿੱਠੀ ਦਾ ਪਤਾ ਲੱਗਦਾ। ਵੱਖਰੇ ਵੱਖਰੇ ਆਪੋ ਆਪਣੇ ਹੀ ਹਿਸਾਬ ਕਿਤਾਬ ਦੇ ਨਾਲ ਉਹਨਾਂ ਦੇ ਵਿੱਚ ਨੋਟ ਦੇ ਕੇ ਉਹਨਾਂ ਨੂੰ ਪਾਸ ਕਰਨ ਤੋਂ ਗੁਰੇਜ਼ ਕੀਤਾ ਜਾ ਰਿਹਾ। ਸਾਰੇ ਪਾਸਾ ਵੱਟ ਰਹੇ ਨੇ। ਸਕੱਤਰਾਂ ਦੀ ਅਤੇ ਸਭਾਵਾਂ ਦੀਆਂ ਜੋ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਸਿਰ ਤੇ ਹੀ ਸਾਰਾ ਕੁਝ ਥੋਪਿਆ ਜਾ ਰਿਹਾ ਹੈ।
ਤੇ ਤੁਸੀਂ ਕੀ ਕੀ ਸਮਝੋਗੇ, ਪੂਰੇ ਪੰਜਾਬ 'ਚ ਹੋ ਰਿਹਾ, ਇਕੱਲੇ ਸੰਗਰੂਰ 'ਚ ਇਸ ਤਰ੍ਹਾਂ ਖੱਜਲ ਖੁਆਰੀ ਹੋ ਰਹੀ ਹੈ?
ਹੋ ਰਿਹਾ ਪੂਰੇ ਪੰਜਾਬ ਦੇ ਵਿੱਚ, ਪਰ ਜਿਹੜੀ ਆਪਣੀ ਮਾਲਵਾ ਬੈਲਟ ਹੈ, ਇਹਦੇ ਵਿੱਚ ਸਾਨੂੰ ਆਮ ਅਫਸਰ ਸਾਹਿਬਾਨਾਂ ਤੋਂ ਪਤਾ ਲੱਗਦਾ ਹੈ ਕਿ ਮਾਝਾ ਤੇ ਦੁਆਬਾ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਉੱਥੇ ਜਿਹੜਾ ਖੇਤੀਬਾੜੀ ਦਾ ਲੈਣ ਲੈਣ ਦੇਣ ਆ, ਉਹ ਬਹੁਤ ਜ਼ਿਆਦਾ ਘੱਟ ਹੈ, ਜਦੋਂ ਕਿ ਕੱਲੀ ਸੀਬੀ ਸੰਗਰੂਰ ਦਾ ਨੌਂ ਸੌ ਕਰੋੜ ਦੀ ਤੋਂ ਉੱਪਰ ਦੀ ਐਡਵਾਂਸਮੈਂਟ ਆ ਕਿਸਾਨਾਂ ਨੂੰ, ਜਦੋਂ ਕਿ ਮਾਲਵੇ ਤੇ ਦੁਆਬੇ ਨਾਲ ਪੂਰੀ ਕੱਲੀ ਇੱਕ ਹੈੱਡ ਹਾਊਸ ਸੰਗਰੂਰ ਦੀ ਜੋ ਐਡਵਾਂਸਮੈਂਟ ਆ, ਉਹ ਭਿੜਦੀ ਆ। ਇਸ ਲਈ ਇੱਥੇ ਬਹੁਤ ਵੱਡਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਜਦੋਂ ਕਿ ਬੈਂਕ ਦੀ ਜੋ ਰਿਕਵਰੀ ਆ, ਉਹ ਅੱਜ ਦੀ ਡੇਟ ਦੇ ਵਿੱਚ ਤਕਰੀਬਨ ਪੰਜਾਹ ਪਰਸੈਂਟ ਤੋਂ ਉੱਪਰ ਲੰਘ ਚੁੱਕੀ ਆ, ਜਦੋਂ ਕਿ ਇੱਕ ਰੁਪਈਆ ਵੀ ਹਜੇ ਤੱਕ ਕਿਸਾਨਾਂ ਨੂੰ ਐਡਵਾਂਸਮੈਂਟ ਨਹੀਂ ਕੀਤਾ ਗਿਆ। ਐਡਵਾਂਸ ਤਾਂ ਕੀ ਕਰਨਾ ਸੀ, ਉਹਨਾਂ ਦੇ ਜਿਹੜੇ ਕਾਗਜ਼ ਪੱਤਰ ਸਭਾਵਾਂ ਦੇ, ਸੁਸਾਇਟੀਆਂ ਦੇ, ਉਹ ਵੀ ਨਹੀਂ ਕੀਤੇ ਗਏ, ਜੋ ਅਸੀਂ ਬੜੇ ਖੱਜਲ ਖੁਆਰ ਹੋਏ ਹਾਂ। ਸਾਨੂੰ ਪੂਰੇ ਤਕਰੀਬਨ ਵੀਹ ਪੱਚੀ ਦਿਨ ਹੋ ਗਏ, ਸਾਡੇ ਹੱਥ ਪੱਲੇ ਕੁਝ ਨਹੀਂ ਪੈ ਰਿਹਾ।
ਬਾਈ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੀ ਕਿੱਥੇ ਕੰਮ ਕਰਦੇ ਹੋ?
ਮੇਰਾ ਨਾਮ ਗੁਰਤੇਜ ਸਿੰਘ ਆ, ਮੈਂ ਧੌਲਾ ਸੁਸਾਇਟੀ 'ਚ ਕੰਮ ਕਰਦਾ ਗਾ, ਪੰਜਾਬ ਦਾ ਡੈਲੀਗੇਟ ਆ।
ਤੇ ਤੁਸੀਂ ਅੱਜ ਜਿਸ ਤਰ੍ਹਾਂ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ, ਉਹਦੇ 'ਚ ਕਿਸਾਨਾਂ ਦਾ ਕੀ ਲੈਣ ਦੇਣ ਹੁੰਦਾ ਹੈ, ਉਹ ਤੋਂ ਉਹ ਵਿਸਥਾਰ ਰੂਪ ਦੱਸੋ।
ਕਿਸਾਨਾਂ ਦਾ ਸੁਸਾਇਟੀਆਂ ਦੇ ਵਿੱਚ ਜਿਹੜਾ ਲੈਣ ਦੇਣ ਹੁੰਦਾ, ਸ਼ਾਰਟ ਟਰਮ ਲੋਨ, ਛੇ ਮਹੀਨਿਆਂ ਬਾਅਦ ਕਿਸਾਨ ਪੈਸੇ ਭਰਦੇ ਨੇ, ਉਹਨਾਂ ਨੂੰ ਦੁਬਾਰੇ ਦੂਜੇ ਦਿਨ ਪੈਸੇ ਅਸੀਂ ਵਾਪਸ ਦਵਾ ਦਿੰਦੇ ਹੁੰਦੇ ਆ। ਇਸ ਵਾਰੀ ਕੀ ਹੋਇਆ, ਵੀਹ ਤਿੰਨ ਦੀ ਜਿਹੜੀ ਚਿੱਠੀ ਨਿਕਲੀ ਹੋਈ ਆ, ਅੱਜ ਚਾਰ ਪੰਜ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਇੱਕ ਵੀ ਕਿਸਾਨ ਨੂੰ ਕੋਈ ਪੈਸਾ ਐਡਵਾਂਸ ਨਹੀਂ ਹੋਇਆ। ਲੋਕਾਂ ਦਾ ਕਰੋੜਾਂ ਰੁਪਇਆ ਜਮ੍ਹਾਂ ਹੋ ਚੁੱਕਿਆ ਕੋਆਪਰੇਟਿਵ ਬੈਂਕ ਦੇ ਵਿੱਚ, ਕਿਸਾਨ ਖੱਜਲ ਖੁਆਰ ਹੋ ਰਹੇ ਨੇ।
ਕੀ ਵਜ੍ਹਾ ਕਾਰਨ ਹੈ ਕਿ ਕਿਉਂ ਨਹੀਂ ਇਸ ਤਰ੍ਹਾਂ ਹੋ ਰਿਹਾ?
ਇਸ ਦੇ ਵਿੱਚ ਕੋਆਪਰੇਟਿਵ ਬੈਂਕ ਦੇ ਜਿਹੜੇ ਅਧਿਕਾਰੀ ਨੇ, ਇਹਨਾਂ ਦੀ ਵੀ ਬੜੀ ਮਿਲੀ ਭੁਗਤ ਆ, ਜਾਣਬੁੱਝ ਕੇ ਕਿਸਾਨਾਂ ਨੂੰ ਪਰੇਸ਼ਾਨ ਕਰਨ ਤੇ ਲੱਗੇ ਹੋਏ ਨੇ ਵੀ ਸਾਨੂੰ ਕੋਈ ਜਮ੍ਹਾਂਬੰਦੀਆਂ ਲੈ ਕੇ ਦਿਓ। ਇਸ ਸਮੇਂ ਜਮ੍ਹਾਂਬੰਦੀਆਂ ਲੈਣ ਦਾ ਕੋਈ ਟਾਈਮ ਨਹੀਂ ਹੈਗਾ, ਕਿਸਾਨਾਂ ਕੋਲੇ ਵੀ ਕੋਈ ਸਮਾਂ ਨਹੀਂ ਹੈਗਾ, ਕਿਉਂਕਿ ਸੀਜ਼ਨ ਉੱਤੇ ਆ ਕਿਸਾਨਾਂ ਦੇ ਤੇ ਪੈਸੇ ਕਿਸਾਨ ਜਮ੍ਹਾਂ ਕਰ ਚੁੱਕੇ ਨੇ। ਫਰਦ ਕੇਂਦਰ ਦੇ ਵਿੱਚ ਇੱਕ ਪਿੰਡ ਨੂੰ ਸਿਰਫ ਪੰਜਾਹ ਟੋਕਨ ਇਸ਼ੂ ਹੁੰਦੇ ਨੇ। ਇੱਕ ਫਰਦ ਕੇਂਦਰ ਦੇ ਨਾਲ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਪਿੰਡ ਜੁੜੇ ਹੋਏ ਨੇ। ਜਿਹੜੀ ਇਹ ਗੱਲ ਹੈ ਪੋਸੀਬਲ ਹੀ ਨਹੀਂ ਹੈਗੀ ਵੀ ਕਿਸਾਨ ਜਿਹੜੇ ਜਮ੍ਹਾਂਬੰਦੀਆਂ ਨੇ ਉਹ ਪੰਜ ਚਾਰ ਦਿਨਾਂ ਦੇ ਵਿੱਚ ਦੇ ਸਕਣਗੇ।
ਹੁਣ ਤੁਸੀਂ ਸਰਕਾਰ ਇਹਨਾਂ ਤੋਂ, ਕੋਆਪਰੇਟਿਵ ਸੁਸਾਇਟੀ ਵਾਲਿਆਂ ਤੋਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜਿਵੇਂ ਸਾਡੇ ਪਿਛਲੀ ਵਾਰ ਐਮਸੀਐਲ ਬਣਿਆ ਹੋਇਆ ਸੀਗਾ, ਉਸੇ ਐਮਸੀਐਲ ਦੇ ਲੋਕਾਂ ਨੂੰ, ਜਿਹੜਾ ਕਿਸਾਨਾਂ ਨੂੰ ਐਡਵਾਂਸ ਕੀਤਾ ਜਾਵੇ ਤੇ ਉਹਨਾਂ ਦੀ ਖੱਜਲ ਖੁਆਰੀ ਬੰਦ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਨੂੰ ਅਸੀਂ ਲੈ ਕੇ ਕਿਸਾਨਾਂ ਦੇ ਨਾਲ ਖੜੇ ਹੋ ਕੇ ਵੱਡਾ ਸੰਘਰਸ਼ ਵਿੱਢਾਂਗੇ।
ਤੁਹਾਡੀ ਕਿਸਾਨਾਂ ਨਾਲ ਗੱਲਬਾਤ ਹੋਈ ਆ, ਉਹ- ਉਹਨਾਂ ਨੇ ਤੁਹਾਨੂੰ ਕੀ ਕਿਹਾ?
ਕਿਸਾਨਾਂ ਤੇ ਤਾਂ ਤਿਆਰ ਬੈਠੇ ਨੇ ਕਿਸਾਨ ਤਾਂ, ਕਿਸਾਨਾਂ ਨੂੰ ਤਾਂ ਬਸ ਅਸੀਂ ਰੋਕੀ ਜਾਂਦੇ ਸੀ ਵੀ ਚਲੋ ਇੱਕ ਦੋਨਾਂ ਤੱਕ ਤੁਹਾਡਾ ਮਸਲਾ ਹੱਲ ਹੋ ਜਾਊਗਾ, ਵੀ ਆਪਾਂ ਇਹ ਕੰਮ ਨਹੀਂ ਕਰਨਾ। ਕਿਸਾਨ ਤਾਂ ਦਿਨ ਭਰ ਆ ਕੇ ਸਟੇਡੀਅਮ 'ਚ ਪੁੱਛਦੇ ਨੇ ਵੀ ਸਾਨੂੰ ਦੱਸੋ ਅਸੀਂ ਕਿੱਥੇ ਧਰਨਾ ਲਾਉਣਾ, ਕੀ ਕਰਨਾ ਗਾ।
ਜਿਹਦਾ ਮਤਲਬ ਹੋਇਆ ਕਿਸਾਨ ਧਰਨਾ ਉਹਦੇ ਵਿੱਚ ਲਗਾਨ 'ਚ ਇੰਟਰਸਟ ਨਹੀਂ ਰੱਖਦੇ, ਪਰ ਉਹਨਾਂ ਨੂੰ ਬੈਂਕ ਵਾਲੇ
ਹਾਂ, ਕਿਸਾਨ ਜੀ ਕਿਹਦਾ ਕਰਦਾ ਜੀ ਵੀ ਕੋਈ ਰੋਡਾਂ ਤੇ ਬੈਠੇ ਜਾਂ ਕਿਸੇ ਡੀਸੀ ਦਫ਼ਤਰ ਮੂਹਰੇ ਬੈਠੇ ਜਾਂ ਕਿਸੇ ਬੈਂਕ ਮੂਹਰੇ ਬੈਠੇ, ਜਦੋਂ ਕਿਸਾਨ ਪਰੇਸ਼ਾਨ ਹੁੰਦੇ ਨੇ ਤਾਂ ਹੀ ਮਜਬੂਰ ਹੋ ਕੇ ਧਰਨਾ ਵਗੈਰਾ ਕਰਨਾ ਪੈਂਦਾ ਗਾ। ਇਹ ਹੱਲ ਵੀ ਮੈਨੂੰ ਤਾਂ ਲੱਗਦਾ ਵੀ ਉਹਨਾਂ ਟਾਈਮ ਬੈਂਕ ਨੇ ਨਹੀਂ ਕਰਨਾ। ਇਹਨਾਂ ਦਾ ਮਕਸਦ ਇਹ ਹੈ ਵੀ ਕਿਸਾਨਾਂ ਨੂੰ ਖੱਜਲ ਖੁਆਰ ਕਰਕੇ ਧਰਨੇ ਵਗੈਰਾ ਲਵਾ ਕੇ ਅਸੀਂ ਐਡਵਾਂਸਮੈਂਟ ਉਹ ਚਾਲੂ ਕਰਾਂਗੇ।